ਲੋਹੇ ਦੇ ਇਸ ਸ਼ਹਿਰ ਵਿੱਚ ਪਿੱਤਲ ਦੇ ਲੋਕ ਰਹਿੰਦੇ, ਸਿੱਕੇ ਦੇ ਬੋਲ ਬੋਲਣ, ਸੀਸੇ ਦਾ ਵੇਸ ਪਾਉਂਦੇ। ਜਿਸ ਦੀ ਦੇ ਗਗਨ 'ਤੇ ਪਿੱਤਲ ਦਾ ਚੜ੍ਹਦਾ ਸੂਰਜ, ਤਾਂਬੇ ਦੇ ਹੱਥਾਂ ਉੱਪਰ ਲੋਹੇ ਦੇ ਗਿਰਜ ਬਹਿੰਦੇ। ਇਸ ਸ਼ਹਿਰ ਦੇ ਇਹ ਲੋਕੀ ਜ਼ਿੰਦਗੀ ਦੀ ਹਾੜ੍ਹੀ ਸਾਉਣੀ ਧੂੰਏਂ ਦੇ ਵੱਢ ਵਾਹ ਕੇ ਸਰਮਾ ਨੇ ਬੀਜ ਆਉਂਦੇ। ਚਾਂਦੀ ਦੀ ਫਸਲ ਨਿਸਰੇ ਲੋਹੇ ਦੇ ਵੱਢ ਖਾ ਕੇ, ਇਹ ਰੋਜ਼ ਚੁਗਣ ਸਿੱਟੇ ਜਾਂਦੇ, ਜਿਸਮਾਂ ਦੇ ਖੇਤ ਜਾਂਦੇ। ਇਸ ਸ਼ਹਿਰ ਦੇ ਇਹ ਵਾਸੀ ਬਿਰਹਾ ਦੀ ਜੂਨ ਆਉਂਦੇ, ਬਿਰਹਾ ਹੰਢਾ ਕੇ ਸਭੇ ਸੱਖਣੇ ਹੀ ਪਰਤ ਜਾਂਦੇ। ਲੋਹੇ ਦੇ ਇਸ ਸ਼ਹਿਰ ਵਿੱਚ ਅੱਜ ਢਾਰਿਆਂ ਦੇ ਓਹਲੇ, ਸੂਰਜ ਕਲੀ ਕਰਾਇਆ ਲੋਹੇ ਨੇ ਨਵਾਂ ਕਹਿੰਦੇ। ਲੋਹੇ ਦੇ ਇਸ ਸ਼ਹਿਰ ਵਿੱਚ।